ਇੱਕ ਕਿਤਾਬ ਮੈਂ ਪੜ੍ਹ ਰਿਹਾ ਸੀ ਤੇ ਕਿਤਾਬ ਦੇ ਆਰੰਭ ਦੇ ਵਿੱਚ ਹੀ ਨਾ ਉਸ ਰਾਈਟਰ ਨੇ ਉਹ ਕਿਤਾਬ ਆਪਣੇ ਛੇ ਕੁ ਸਾਲਾਂ ਦੇ ਬੇਟੇ ਨੂੰ ਸਮਰਪਿਤ ਕੀਤੀ ਸੀ। ਬਕਾਇਦਾ ਉਹਨੇ ਇਸ ਗੱਲ ਨੂੰ ਲਿਖਿਆ ਹੈ ਕਿ ਇਹ ਜਿਹੜੀ ਕਿਤਾਬ ਹੈ ਮੈਂ ਆਪਣੇ ਪੁੱਤਰ ਨੂੰ, ਆਪਣੇ ਬੇਟੇ ਨੂੰ ਸਮਰਪਿਤ ਕਰ ਰਿਹਾ ਹਾਂ। ਇਸ ਕਰਕੇ ਨਹੀਂ ਕਰ ਰਿਹਾ ਕਿ ਇਹ ਮੇਰਾ ਪੁੱਤਰ ਹੈ, ਬਲਕਿ ਇਸ ਕਰਕੇ ਕਰ ਰਿਹਾ ਹਾਂ ਕਿਉਂਕਿ ਇਸ ਨੇ ਇੱਕ ਬਹੁਤ ਹੀ ਕਮਾਲ ਦੀ ਗੱਲ ਕਹੀ। ਉਹ ਗੱਲ ਜਿਹੜੀ ਹੈ ਉਸਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਇਹ ਜਿਹੜੀ ਕਿਤਾਬ ਹੈ ਮੈਂ ਆਪਣੇ ਛੇ ਸਾਲਾ ਬੇਟੇ ਨੂੰ ਸਮਰਪਿਤ ਕਰ ਰਿਹਾ। ਉਹ ਫਿਰ ਕਹਿੰਦਾ ਹੈ ਕਿ ਮੈਂ ਲਾਇਬ੍ਰੇਰੀ ਦੇ ਅੰਦਰ ਬੈਠ ਕੇ ਕੁਝ ਲਿਖ ਰਿਹਾ ਸੀ ਔਰ ਇਸੇ ਕਿਤਾਬ ਦੇ ਸਬੰਧ ਦੇ ਅੰਦਰ ਮੈਂ ਕੁਝ ਲਿਖ ਰਿਹਾ ਸੀ ਤੇ ਅਚਾਨਕ ਮੇਰਾ ਬੇਟਾ ਕਮਰੇ 'ਚ, ਲਾਇਬ੍ਰੇਰੀ 'ਚ ਆਉਂਦਾ ਹੈ ਤੇ ਆ ਕੇ ਮੈਨੂੰ ਸਵਾਲ ਕਰਦਾ ਵੀ ਪਿਤਾ ਜੀ ਤੁਸੀਂ ਕੀ ਕਰ ਰਹੇ ਹੋ? ਤੇ ਕਹਿੰਦਾ ਜਦੋਂ ਉਹਨੇ ਸਵਾਲ ਕੀਤਾ ਤੇ ਮੈਂ ਫਿਰ ਉਹਦੇ ਵੱਲ ਦੇਖਿਆ ਤੇ ਮੈਂ ਉਹਨੂੰ ਜਵਾਬ ਦਿੱਤਾ ਕਿ ਪੁੱਤਰ ਜੀ ਮੈਂ ਲਿਖ ਰਿਹਾ ਹਾਂ। ਤੇ ਉਹਦਾ ਦੂਜਾ ਸਵਾਲ ਸੀ ਕਿਉਂ ਲਿਖ ਰਹੇ ਹੋ? ਤੇ ਉਹ ਕਹਿੰਦਾ ਮੇਰਾ ਜਵਾਬ ਸੀਗਾ ਕਿਉਂਕਿ ਮੈਂ ਇੱਕ ਰਾਈਟਰ ਹਾਂ ਤੇ ਰਾਈਟਰ ਦਾ ਕੰਮ ਹੁੰਦਾ ਹੈ ਲਿਖਣਾ, ਇਸੇ ਕਰਕੇ ਮੈਂ ਲਿਖ ਰਿਹਾ ਹਾਂ। ਕਹਿੰਦਾ ਮੈਨੂੰ ਉਹਦੇ ਨਾਲ ਗੱਲ ਕਰਨੀ ਚੰਗੀ ਲੱਗ ਰਹੀ ਸੀ ਤੇ ਮੈਂ ਹੋਰ ਉਹਦੇ ਨਾਲ ਗੱਲ ਅੱਗੇ ਛੇੜੀ ਅਤੇ ਮੈਂ ਉਹਨੂੰ ਪੁੱਛਿਆ ਵੀ ਪੁੱਤਰ ਜੀ ਤੁਸੀਂ ਕੀ ਬਣਨਾ ਚਾਹੁੰਦੇ ਹੋ? ਤੋ ਬੱਚਾ ਮੈਨੂੰ ਕਹਿੰਦਾ ਕਿ ਮੈਂ ਡਾਕਟਰ ਬਣਨਾ ਚਾਹੁੰਦਾ। ਉਹ ਕਹਿੰਦਾ ਮੈਂ ਆਪਣੇ ਬੇਟੇ ਨੂੰ ਪੁੱਛਿਆ ਵੀ ਤੁਸੀਂ ਕਿਸ ਚੀਜ਼ ਦੇ ਡਾਕਟਰ ਬਣਨਾ ਚਾਹੁੰਦੇ ਹੋ? ਤਾਂ ਉਹਨੇ ਮੈਨੂੰ ਜਵਾਬ ਦਿੱਤਾ ਜਿਸ ਜਵਾਬ ਤੋਂ ਮੈਂ ਇੰਨਾ ਪ੍ਰਭਾਵਿਤ ਹੋਇਆ ਕਿ ਇਹ ਜਿਹੜੀ ਕਿਤਾਬ ਹੈ ਮੈਂ ਉਸ ਬੇਟੇ ਨੂੰ ਸਮਰਪਿਤ ਕਰ ਦਿੱਤੀ। ਉਹਦਾ ਜਵਾਬ ਕੀ ਸੀ? ਜਵਾਬ ਸੀ ਕਿ ਮੈਂ ਖੁਸ਼ੀਆਂ ਦਾ ਡਾਕਟਰ ਬਣਨਾ ਚਾਹੁੰਦਾ। ਔਰ ਸੱਚ ਦੇ ਅੰਦਰ ਇਸ ਸੰਸਾਰ ਨੂੰ ਐਸੇ ਬਹੁਤ ਸਾਰੇ ਡਾਕਟਰਾਂ ਦੀ ਜ਼ਰੂਰਤ ਹੈ ਜੋ ਖੁਸ਼ੀਆਂ ਦੇ ਲਈ ਕੰਮ ਕਰਨ। ਇਸ ਦੁਨੀਆ ਦੀ ਸਭ ਤੋਂ ਕੀਮਤੀ ਸ਼ੈ ਹੀ ਖੁਸ਼ੀ ਬਣ ਗਈ ਹੈ। ਹਰੇਕ ਬੰਦੇ ਦੇ ਜੀਵਨ 'ਚ ਤੁਹਾਨੂੰ ਦੁੱਖ ਬਹੁਤ ਮਿਲੇਗਾ, ਸੁੱਖ ਨਹੀਂ ਮਿਲੇਗਾ। ਗੁਰੂ ਸਾਹਿਬ ਜੀ ਇਸੇ ਕਰਕੇ ਕਹਿੰਦੇ ਨੇ ਕਿ ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਮਹਾਰਾਜ ਜੀ ਕਹਿੰਦੇ ਹਰੇਕ ਬੰਦਾ ਦੁੱਖਾਂ ਦੇ ਨਾਲ, ਤਕਲੀਫਾਂ ਦੇ ਨਾਲ ਭਰਿਆ ਪਿਆ ਹੈ, ਪਰ ਸੁੱਖ ਤੁਹਾਨੂੰ ਕਿਸੇ ਦੇ ਜੀਵਨ 'ਚ ਨਹੀਂ ਮਿਲਦਾ। ਗੁਰੂ ਨਾਨਕ ਮਹਾਰਾਜ ਜੀ ਨੇ ਇੱਕ ਬਚਨ ਕਿਹਾ, ਬਾਲੀ ਰੋਵੈ ਨਹੀਂ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਤੋ ਇਸ ਸੰਸਾਰ ਨੂੰ ਖੁਸ਼ੀਆਂ ਦੀ ਜ਼ਰੂਰਤ ਹੈ ਔਰ ਜੇਕਰ ਤੁਹਾਡੇ ਕੋਲ ਬਲ ਹੈ, ਸਮਰੱਥਾ ਹੈ, ਤਾਕਤ ਹੈ ਤੇ ਜਿੰਨਾ ਹੋ ਸਕਦਾ ਹੈ ਓਨਾ ਖੁਸ਼ੀਆਂ ਵੰਡੋ। ਔਰ ਇਹ ਗੱਲ ਚੇਤੇ ਰੱਖਿਓ, ਭਾਈ ਗੁਰਦਾਸ ਜੀ ਕਹਿੰਦੇ ਕਿ ਜਿਹੜੀ ਚੀਜ਼ ਤੁਸੀਂ ਦੇ ਰਹੇ ਹੋ ਨਾ, ਉਹ ਚੀਜ਼ ਮੁੜ ਕੇ ਤੁਹਾਡੇ ਕੋਲ ਵਾਪਸ ਆਉਣੀ ਹੈ। ਅਗਰ ਤੁਸੀਂ ਖੁਸ਼ੀਆਂ ਵੰਡ ਰਹੇ ਹੋ ਤਾਂ ਨਿਸ਼ਚਿਤ ਤੌਰ ਤੇ ਉਹ ਖੁਸ਼ੀਆਂ ਵਾਪਸ ਤੁਹਾਡੇ ਕੋਲ ਆ ਜਾਣੀਆਂ ਨੇ। ਉਹ ਕਹਿੰਦੇ ਕਿ ਕੁਦਰਤ ਦਾ ਇਹ ਨਿਯਮ ਹੈ, ਜਿਵੇਂ ਧਰਤੀ ਨੂੰ ਤੁਸੀਂ ਜਿਹੜਾ ਬੀਜ ਦਿੰਦੇ ਹੋ ਉਹ ਧਰਤੀ ਆਪਣੇ ਕੋਲ ਨਹੀਂ ਰੱਖਦੀ ਬਲਕਿ ਵਾਪਸ ਕਰਦੀ ਹੈ। ਔਰ ਸਿਰਫ ਓਨਾ ਹੀ ਨਹੀਂ ਕਰਦੀ ਜਿੰਨਾ ਤੁਸੀਂ ਦਿੱਤਾ, ਉਸ ਤੋਂ ਕਈ ਗੁਣਾ ਵਧਾ ਕੇ ਵਾਪਸ ਕਰਦੀ ਹੈ।
ਆਸਮਾਨ ਵੱਲ ਅਗਰ ਤੁਸੀਂ ਪੱਥਰ ਸੁੱਟੇ ਨੇ ਤੇ ਪੱਥਰ ਵਾਪਸ ਆਉਣਗੇ, ਫੁੱਲ ਸਿੱਟੇ ਨੇ ਤੇ ਫੁੱਲ ਵਾਪਸ ਆਉਣਗੇ। ਖੂਹ 'ਚ ਜੈਸੀ ਤੁਸੀਂ ਆਵਾਜ਼ ਦਿੱਤੀ ਹੈ, ਵੈਸੀ ਆਵਾਜ਼ ਤੁਹਾਨੂੰ ਬਾਹਰ ਵਾਪਸ ਆਵੇਗੀ। ਕੁਦਰਤ ਨੂੰ ਜੋ ਤੁਸੀਂ ਦਿੱਤਾ ਹੈ ਉਹ ਵਾਪਸ ਆਉਣਾ ਹੈ। ਇਸੇ ਕਰਕੇ ਅਸੀਂ ਹਰ ਹਰ ਇੱਕ ਸਿੱਖ ਜਿਹੜਾ ਹੈ ਘੱਟ ਤੋਂ ਘੱਟ ਤਿੰਨ ਵਾਰੀ ਦਿਨ 'ਚ ਅਸੀਂ ਅਰਦਾਸ ਕਰਦੇ ਹਾਂ ਤੇ ਤਿੰਨੇ ਵਕਤ ਇਹ ਕਾਮਨਾ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਖੁਸ਼ੀਆਂ ਵੰਡੋਗੇ, ਖੁਸ਼ੀਆਂ ਵਾਪਸ ਆਉਣਗੀਆਂ। ਅਗਰ ਤੁਹਾਨੂੰ ਵਿਚਾਰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਵਿਚਾਰਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ। ਧੰਨਵਾਦ।